ਲੋੜ ਆ। ਪਿੰਡਾਂ ਤੱਕ ਉਹ ਜਾ ਵੜੇ ਜਿਹੜੇ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ। ਮਜ਼ਦੂਰਾਂ ਦੇ ਅੰਦਰ ਖਾਤੇ ਜਿਹੜੀ ਖੇਡ ਹਰਿਆਣੇ ਦੇ ਵਿੱਚ ਖੇਡੀ ਆ ਉਹਨਾਂ ਨੇ, ਉਹੀ ਖੇਡ ਬੀਜੇਪੀ ਪੰਜਾਬ ਦੇ ਵਿੱਚ ਖੇਡਣ ਜਾ ਰਹੀ ਹੈ। ਉਹ ਖੇਡ ਕੀ ਆ? ਉਹਨਾਂ ਨੇ ਹਰਿਆਣੇ ਦੇ ਵਿੱਚ ਨਾਅਰਾ ਦਿੱਤਾ, ਕਹਿੰਦੇ ਇੱਕ ਪਾਸੇ ਕੱਲਾ ਜੱਟ ਆ, ਦੂਜੇ ਪਾਸੇ 29 ਨੇ। 29 ਕੀ ਨੇ? ਜਿੰਨੀਆਂ ਵੱਖ-ਵੱਖ ਮਤਲਬ ਆਪਣੀਆਂ ਕੈਟਾਗਰੀਆਂ ਮੰਨ ਲਓ, ਕੋਈ ਦਰਜੀ ਆ, ਕੋਈ ਨਾਈ ਆ, ਕੋਈ ਮਤਲਬ ਕੱਪੜੇ ਦਾ ਜੁਲਾਹਾ, ਸਾਰੀਆਂ ਕਹਿੰਦੇ ਕੌਮਾਂ ਇਕੱਠੀਆਂ ਹੋ ਜਾਓ ਤੇ ਇਹਨੂੰ ਅੱਡ ਕੱਢ ਲਓ। ਤੇ ਉਹਦਾ ਸਿੱਟਾ ਕੀ ਨਿਕਲਿਆ ਵੋਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਮੁੜ ਕੇ ਫਿਰ, ਜਿਹਦੇ ਖਿਲਾਫ ਐਡਾ ਵੱਡਾ ਮਾਹੌਲ ਬਣਿਆ ਹੋਇਆ ਸੀ। ਤੇ ਉਹੀ ਖੇਡ ਪੰਜਾਬ ਦੇ ਅੰਦਰ ਵਿਹੜਿਆਂ ਤੱਕ ਲੈ ਕੇ ਗੱਲ ਇਹ ਜਿਹੜੀ ਸਾਨੂੰ ਜਿੰਨੇ ਅੱਜ ਤੁਸੀਂ ਕਿਸਾਨਾਂ ਦੇ ਚੇਤਨ ਹਿੱਸਾ ਜਿਹੜੇ ਤੁਸੀਂ ਇੱਥੇ ਬੈਠੇ ਹੋ ਪਿੰਡਾਂ 'ਚੋਂ, ਇੰਨੀ ਠੰਡ ਦੀ ਮਤਲਬ ਉਸ ਦੇ ਵਿੱਚ ਲੋਕ ਰਜਾਈ 'ਚੋਂ ਨਹੀਂ ਨਿਕਲ ਰਹੇ, ਤੁਸੀਂ ਤੜਕੇ 8 ਵਜੇ ਦੇ ਬੈਠੇ ਹੋ ਇੱਥੇ। ਅਸੀਂ ਕਹਿੰਦੇ ਹਾਂ ਪਿੰਡਾਂ ਦਾ ਵੱਡਾ ਹਿੱਸਾ ਮਜ਼ਦੂਰਾਂ ਦਾ ਵਰਗ ਜਿਹੜੇ ਦੇ ਅੰਦਰ ਖਾਤੇ ਇਹ ਫੈਲਾ ਰਹੇ ਨੇ ਅਫਵਾਹਾਂ ਵੀ ਦੇਖੋ ਜ਼ਮੀਨ ਜਾਊ, ਕਿਸਾਨਾਂ ਦੀ ਜਾਊ, ਤੁਹਾਡਾ ਕੀ ਮਤਲਬ ਨੁਕਸਾਨ ਆ। ਉਹਨਾਂ ਨੂੰ ਪਿੰਡਾਂ 'ਚੋਂ ਨਾਲ ਲੈਣਾ ਪਊ ਆਪਾਂ ਨੂੰ, ਜੇ ਬੀਜੇਪੀ ਨੂੰ ਹਰਾਉਣਾ ਤੇ ਪਿੰਡਾਂ 'ਚੋਂ ਵੜਨੋਂ ਹਟਾਉਣਾ ਪਊ। ਇਹ ਝੋਲੇ ਪਾਈ ਫਿਰਦੇ ਨੇ ਹੁਣ ਪਿੰਡਾਂ ਦੇ ਵਿੱਚ, ਇਹਨਾਂ ਦੇ ਲੀਡਰਾਂ ਨੂੰ ਘੇਰਨਾ ਪਊਗਾ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕਿਸਾਨ ਆਗੂ ਨੂੰ ਜੇ ਕੱਲ੍ਹ ਨੂੰ ਕੋਈ ਮਤਲਬ ਹੀਮ ਕੀਮ ਹੁੰਦੀ ਆ, ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋਊ ਇੱਥੋਂ ਦੀ। ਇੱਥੋਂ ਦੇ ਬੀਜੇਪੀ ਦੇ ਆਗੂ ਹੋਣਗੇ ਜਿਹੜੇ ਪਿੰਡਾਂ ਤੱਕ ਬੈਠੇ ਨੇ। ਇੱਥੋਂ ਤੱਕ ਕਿਸਾਨਾਂ ਦੇ ਅੰਦਰ ਵੀ ਸੰਨ੍ਹ ਲਾ ਲਿਆ ਉਹਨਾਂ ਨੇ। ਇਸ ਲਈ ਅਸੀਂ ਸੀਪੀਆਈਐਮਐਲ ਵੱਲੋਂ ਪੂਰੇ ਦੇਸ਼ ਦੇ ਜਿੱਥੇ ਵੀ ਮਜ਼ਦੂਰ ਲੜਦੇ ਆ, ਕਿਸਾਨ ਲੜਦੇ ਆ, ਜੇ ਕੋਈ ਛੋਟਾ ਦੁਕਾਨਦਾਰ ਆ, ਮੁਲਾਜ਼ਮ ਆ, ਅਸੀਂ ਡਟ ਕੇ ਹੱਕ 'ਚ ਖੜਦੇ ਆ। ਅਸੀਂ ਕਹਿੰਦੇ ਆ ਵੀ ਜਿੱਥੇ ਅਸੀਂ ਸੜਕਾਂ ਤੇ ਲੜਦੇ ਆ, ਰਾਜਨੀਤਿਕ ਤੌਰ ਤੇ ਵੀ ਸਾਨੂੰ ਸਿਆਣੇ ਹੋਣਾ ਪਊਗਾ। ਤਾਕਤ ਸਾਡੇ ਹੱਥ ਦੇ ਵਿੱਚ ਆ। ਉਦੋਂ ਅਸੀਂ ਕਹਿੰਦੇ ਆ ਵੀ ਚੱਲ ਜਿੱਧਰ ਮਰਜ਼ੀ ਉਹ ਕਰ ਲਓ। ਜਿਹਦਾ ਸਿੱਟਾ ਜੀ ਅੱਜ 300 ਤੋਂ ਉੱਤੇ ਟੱਪ ਗਈ ਹੁੰਦੀ ਸੀਟ, ਤਾਂ ਇਦੋਂ ਵੀ ਮਾੜੀ ਹਾਲਤ ਕਰਨੀ ਸੀ। ਅੱਜ ਤਾਂ ਹਲੇ ਡਾਵਾਂਡੋਲ ਸਰਕਾਰ ਆ, 15-20 ਬੰਦਿਆਂ ਦੇ ਸਿਰ ਤੇ ਖੜੀ ਆ। ਜੇ ਕੱਲ੍ਹ ਨੂੰ ਮਾੜਾ ਜਿਹਾ ਜਿਵੇਂ ਹੁਣ ਮਤਲਬ ਨਤੀਸ਼ ਕੁਮਾਰ ਰੁੱਸੇ ਫਿਰਦਾ, ਸਾਰੇ ਮਨਾਉਣ ਤੇ ਲੱਗੇ ਹੋਏ ਨੇ। ਉਹਦੇ ਲਈ ਬੇਨਤੀ ਕਰਦੇ ਆ ਵੀ ਪਿੰਡਾਂ ਦੇ ਅੰਦਰ ਵੀ ਇਹੋ ਜਿਹਾ ਮਾਹੌਲ ਬਣਾਈਏ ਵੀ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਛੋਟੇ ਜਿਹੜੇ ਕਾਰੋਬਾਰੀ ਦਿਹਾੜੀਦਾਰ ਨੇ, ਉਹਨਾਂ ਨੂੰ ਨਾਲ ਜੋੜ ਕੇ ਇੱਥੇ ਹਜ਼ਾਰਾਂ ਦਾ ਇਕੱਠ ਕਰੀਏ। ਜੇ ਉਦੋਂ ਕਾਨੂੰਨ ਪਾਸ ਕਰਾਇਆ ਸੀ 18 ਏਕੜ ਦਾ, ਤੇਜਾ ਸਿੰਘ ਸੁਤੰਤਰ, ਧਰਮ ਸਿੰਘ ਫੱਕਰ ਵਰਗਿਆਂ ਨੇ, 40-40 ਹਜ਼ਾਰ ਦੇ ਇਕੱਠ ਹੋਏ ਸੀ ਅੱਜ ਤੋਂ 50 ਸਾਲ ਪਹਿਲਾਂ। ਵਿਧਾਨ ਸਭਾ ਦੇ ਅੰਦਰ ਵੀ ਦਬਾਅ ਬਣਿਆ, ਬਾਹਰ ਲੋਕ ਡਾਂਗ ਚੱਕ ਕੇ ਲੜੇ ਤਾਂ ਜ਼ਮੀਨਾਂ ਦੇ ਮਾਲਕ ਬਣੇ ਸੀ। ਤੇ ਜਿਹੜੇ ਲਾਲ ਝੰਡੇ ਨੂੰ ਲੋਕ ਨਫ਼ਰਤ ਕਰਦੇ, ਲਾਲ ਝੰਡੇ ਸੀ ਜਿਹਨਾਂ ਨੇ 18 ਕਿੱਲਿਆਂ ਦਾ ਕਾਨੂੰਨ ਬਣਾ ਕੇ ਸਰਦਾਰਾਂ ਤੋਂ ਜ਼ਮੀਨਾਂ ਦਵਾਈਆਂ। ਅੱਜ ਉਹ ਜ਼ਮੀਨਾਂ ਦੇ ਉੱਤੇ ਕਾਰਪੋਰੇਟ ਘਰਾਣਿਆਂ ਦੀ ਅੱਖ ਆ। ਅਸੀਂ ਬੇਨਤੀ ਕਰਦੇ ਹਾਂ ਜਿੰਨੇ ਤੁਸੀਂ ਲੜਨ ਵਾਲੇ ਲੋਕ ਹੋ, ਚਾਹੇ ਆਪਣੇ ਸੈਕਟਰੀ ਸਾਹਿਬ ਆ ਗੁਰਜੰਟ ਜੀ ਖੜੇ ਨੇ, ਨੌਕਰੀ ਕੀਤੀ ਆ, ਹੁਣ ਇੱਧਰ ਸੇਵਾ ਕਰ ਰਹੇ ਨੇ, ਵਧੀਆ ਗੱਲ ਆ। ਜਿਹੜੇ ਨੀਹਾਂ 'ਚ ਚਿਣਨ ਵਾਲੇ ਸੀ, ਉਹਨਾਂ ਨੂੰ ਕੋਈ ਨਹੀਂ ਯਾਦ ਕਰਦਾ। ਅੰਗਰੇਜ਼ ਜਿਹੜਾ ਦਾ ਸੂਰਜ ਨਹੀਂ ਸੀ ਛਿਪਦਾ, ਅੱਜ ਆਪਦਾ ਦੇਸ਼ ਵੀ ਆਰਥਿਕ ਹਾਲਤ ਮਾੜੀ ਹੋਈ ਪਈ ਆ ਉਹਦੀ। ਇਸ ਲਈ ਵੀ ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਆ, ਸਾਨੂੰ ਯਕੀਨ ਆ ਇਹਦੇ ਵਿੱਚ। ਤੁਸੀਂ ਲੜਨ ਵਾਲੇ ਲੋਕ ਹੋ, ਅਸੀਂ ਤੁਹਾਡੇ ਨਾਲ ਖੜੇ ਆ ਡਟ ਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼।